ਤੂੰ ਯਾਰ ਡੀਸੀ ਲੱਗਿਆ, ਤੂੰ ਯਾਰ ਇੰਸਪੈਕਟਰ ਲੱਗਿਆ। ਆਪਾਂ ਆਪਣੇ ਸਮਾਜ 'ਚ ਅਕਸਰ ਹੀ ਇਹ ਗੱਲਾਂ ਸੁਣਦੇ ਰਹਿੰਦੇ ਹਾਂ। ਸੋ ਕੀ ਇੰਸਪੈਕਟਰ ਬਣਨਾ ਜਾਂ ਡੀਸੀ ਬਣਨਾ ਬਹੁਤ ਔਖਾ, ਜਿਵੇਂ ਕਿ ਆਪਣੇ ਸਮਾਜ ਵਿੱਚ ਸਮਝਿਆ ਜਾਂਦਾ ਹੈਗਾ? ਤਾਂ ਇਹ ਸਾਰਾ ਕੁਝ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਕੀ ਤੁਸੀਂ ਇੰਸਪੈਕਟਰ ਬਣ ਸਕਦੇ ਹੋ ਜਾਂ ਨਹੀਂ। ਇਹ ਇਹਦਾ ਜਵਾਬ ਤੁਹਾਨੂੰ ਕਿਸ ਤਰ੍ਹਾਂ ਮਿਲੂਗਾ? ਕਿਉਂਕਿ ਅੱਜ ਆਪਾਂ ਜਾਣਦੇ ਹਾਂ ਕਿ ਲੇਬਰ ਇੰਸਪੈਕਟਰ ਦਾ ਜੋ ਐਗਜ਼ਾਮ ਆ, ਉਹ ਹੋ ਚੁੱਕਿਆ ਤੇ ਉਹਦਾ ਕੁਐਸਚਨ ਪੇਪਰ ਆਪਣੇ ਸਾਹਮਣੇ ਪਿਆਗਾ। ਇਹਦੇ ਦੇਖ ਲਿਓ ਕੁਐਸਚਨ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇਹਨਾਂ ਨੂੰ ਕਰਨ ਦੇ ਯੋਗ ਹੋ ਜਾਂ ਫਿਊਚਰ 'ਚ ਪੜ੍ਹ ਕੇ ਇਹਨਾਂ ਨੂੰ ਕਰ ਸਕਦੇ ਹੋ, ਤਾਂ ਤਾਂ ਤੁਸੀਂ ਇੰਸਪੈਕਟਰ ਬਣ ਸਕਦੇ ਹੋ। ਵੈਸੇ ਜੇ ਬੰਦਾ ਕੁਝ ਠਾਣ ਲਵੇ ਤਾਂ ਉਹ ਕੀ ਨਹੀਂ ਕਰ ਸਕਦਾ? ਮਤਲਬ ਗੱਲ ਆ ਗਈ ਅੱਜ ਦੀ ਕਿ ਅੱਜ ਤੁਹਾਡੇ 'ਚ ਇੰਨਾ ਪੋਟੈਂਸ਼ੀਅਲ ਆ, ਉਹਨੂੰ ਜੇਕਰ ਤੁਸੀਂ ਪਹਿਚਾਣ ਕਰਨੀ ਆ ਉਹ ਚੀਜ਼ ਦੀ, ਤਾਂ ਅੱਜ ਇਹ ਵੀਡੀਓ ਤੁਹਾਡੀ ਪੂਰੀ ਮਦਦ ਕਰਨ ਜਾ ਰਹੀ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਆਪਾਂ ਸਾਰਾ ਐਨਾਲਿਸਿਸ ਕਰਾਂਗੇ ਵੀ ਲੇਬਰ ਇੰਸਪੈਕਟਰ ਦੇ ਵਿੱਚ ਜਿਹੜੇ ਕੁਐਸਚਨ ਆਏ ਨੇ, ਆਪਾਂ ਉਹਦੇ 'ਚ ਕਿੰਨੇ ਕੁ ਪਾਣੀ 'ਚ ਆ, ਮਤਲਬ ਕਿੰਨੇ ਕੁ ਲੈਵਲ ਤੇ ਆਪਾਂ ਖੜੇ ਆਂਗੇ, ਆਪਾਂ ਇਹ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸੋ ਪਹਿਲਾਂ ਇਹ ਜੋ ਪੇਪਰ ਸੀਗਾ ਪੰਜਾਹ ਨੰਬਰ ਦਾ, ਉਹ ਹੁੰਦਾਗਾ ਪੰਜਾਬੀ ਕੁਆਲੀਫਾਈਂਗ ਦਾ। ਮੈਨੂੰ ਇਹ ਕੁਐਸਚਨ ਪਹਿਲਾਂ ਹੀ ਥੋੜੇ ਜਿਹੇ ਮੁਸ਼ਕਲ ਲੱਗੇ, ਕਿਉਂਕਿ ਇਹਨਾਂ ਦਾ ਆਨਸਰ ਜੋ ਪਹਿਲੇ ਦਸ ਕੁਐਸਚਨ ਤਾਂ ਵਾਕਈ ਮੁਸ਼ਕਲ ਲੈਵਲ ਦੇ ਸੀ, ਜਿਵੇਂ ਭਾਈ ਵੀਰ ਸਿੰਘ ਦਾ ਜਨਮ ਕਦੋਂ ਹੋਇਆ, ਦੁਆਬ ਸ਼ਬਦ ਕਿਸ ਭਾਸ਼ਾ ਦਾ ਹੈ, ਇਦਾਂ ਦੇ। ਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਮੇਲਾ ਭਾਦੋਂ ਚ ਲੱਗਦਾਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਗਹਿਣਾ ਇਸਤਰੀਆਂ ਵੀਣੀ ਚ ਪਾਉਂਦੀਆਂ ਨੇ। ਸੋ ਇਹ ਕੁਐਸਚਨ ਗਾਇਜ਼ ਔਖੇ ਸੀਗੇ ਤੇ ਪੰਜਾਹ 'ਚ ਜਿਹੜੇ ਆਪਾਂ ਪੱਚੀ ਕਰਨੇ ਸੀ, ਪਰ ਅੱਗੇ ਜੋ ਗੁਰ ਇਤਿਹਾਸ ਦੇ ਵਿੱਚੋਂ ਬਹੁਤ ਕੁਐਸਚਨ ਪੁੱਛੇ ਜਾ ਰਹੇ ਆ ਜੀ। ਜੀ ਹਾਂ, ਜੋ ਆਪਣਾ ਗੁਰ ਇਤਿਹਾਸ ਆ, ਉਹਦੇ ਵਿੱਚੋਂ ਬਹੁਤ ਕੁਐਸਚਨ ਪੁੱਛੇ ਜਾ ਰਹੇ ਆ। ਲਗਭਗ ਲਾਸਟ ਤੱਕ ਸਾਰੇ ਕੁਐਸਚਨ ਗੁਰ ਇਤਿਹਾਸ 'ਚੋਂ ਹੀ ਨੇ। ਅੰਮ੍ਰਿਤਸਰ ਕਿਲਾ ਲੋਹਗੜ੍ਹ ਦਾ ਨਿਰਮਾਣ ਕਿਸਨੇ ਕਰਵਾਇਆ, ਇਹ ਪੁੱਛਿਆ ਗਿਆ। ਭਗਤ ਸਿੰਘ ਦਾ ਜਨਮ ਕਿੱਥੇ ਹੋਇਆ? ਖਟਕੜ ਕਲਾਂ ਵਿੱਚ ਹੋਇਆਗਾ, ਇਹ ਤਾਂ ਆਪਾਂ ਨੂੰ ਪਤਾ ਹੀ ਆ। ਇਦਾਂ ਦੇ ਕੁਐਸਚਨ ਆਹ ਦੇਖੋ, ਇਹ ਸਾਰਾ ਕੁਐਸਚਨ ਤੁਸੀਂ ਪੜ੍ਹ ਸਕਦੇ ਹੋ, ਗੁਰ ਇਤਿਹਾਸ ਨਾਲ ਹੀ ਸਾਰੇ ਇਹ ਸੰਬੰਧਿਤ ਨੇ। ਤੇ ਜਦੋਂ ਆਪਾਂ ਅੱਗੇ ਵਧਦੇ ਆਂਗੇ, ਆਹ ਕੁਐਸਚਨ ਤੁਸੀਂ ਦੇਖ ਸਕਦੇ ਹੋ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਦਰੁਸਤ ਨਹੀਂ ਹੈ। ਤੁਹਾਡੀ ਗ੍ਰਾਮਰ ਦੀ ਇਹ ਚ ਚੈਕਿੰਗ ਕੀਤੀ ਜਾਂਦੀ ਆ ਵੀ ਗ੍ਰਾਮਰ ਤੁਹਾਡੀ ਕਿੰਨੀ ਕੁ ਸਟਰੋਂਗ ਆ, ਬਿੰਦੀ, ਕੌਮੇ, ਵਿਸ਼ਰਾਮ ਚਿੰਨ੍ਹ, ਇਹ ਚੀਜ਼ਾਂ ਹੋ ਗਈਆਂ। ਤੇ ਮੁਹਾਵਰੇ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟ ਹਰੇਕ ਉਹਦੇ ਵਿੱਚ ਰਹਿਣਾ ਜਿੱਥੇ ਪੰਜਾਬੀ ਦਾ ਪੇਪਰ ਹੋਵੇ। ਉਲਟੀ ਵਾੜ ਖੇਤ ਨੂੰ ਖਾਏ ਅਜਿਹੀਆਂ, ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪਾਉਣ। ਮੈਂ ਹੋਪ ਕਰਦਾ ਵੀ ਤੁਹਾਨੂੰ ਵੀਡੀਓ ਕਲੀਅਰ ਦਿਖ ਰਹੀ ਹੋਊਗੀ। ਜੇ ਥੋੜੀ ਬਹੁਤ ਦਿੱਕਤ ਆ, ਪਲੀਜ਼ ਉਹਨੂੰ ਕੰਪਰੋਮਾਈਜ਼ ਥੋੜਾ ਜਿਹਾ ਕਰਿਓ। ਤੇ ਇਹ ਤੋਂ ਬਾਅਦ।
ਹੁਣ ਜੋ ਆਪਣਾ ਅੱਗੇ ਆਪਾਂ ਗੱਲ ਕਰਦੇ ਆਂਗੇ ਮੇਨ ਪੇਪਰ, ਇੱਥੋਂ ਨੰਬਰ ਜੁੜਨੇ ਸ਼ੁਰੂ ਹੁੰਦੇ ਆ ਤੁਹਾਡੇ। ਜਿਹੜਾ ਪਾਰਟ ਇਹਦਾ ਬੀ ਹੈਗਾ, ਇਹ ਹੁੰਦਾਗਾ ਆਪਣਾ ਸੌ number the. So who was the first Gupta ruler to acquire the title of Maharaja Adhiraj? ਸੋ ਇਦਾਂ ਦੇ ਹਿਸਟਰੀ ਦੇ ਕੁਐਸਚਨ ਸੀਗੇ ਆਪਣੇ। ਕਰੰਟ ਅਫੇਅਰ, ਜਿੱਦਾਂ ਆਹ ਕੁਐਸਚਨ ਹੋ ਗਿਆ, ਚੈਂਪੀਅਨ ਟਰੋਫੀ ਆਪਾਂ ਨੂੰ ਪਤਾ ਪਾਕਿਸਤਾਨ 'ਚ ਚੱਲ ਰਹੀ ਆ। ਟਵੰਟੀ ਫੋਰਥ ਤੀਰਥੰਕਰ ਆਪਾਂ ਨੂੰ ਪਤਾ, ਜਿੱਦਾਂ ਕਿ ਮਹਾਵੀਰ ਸੀਗੇ ਚੌਵੀਵੇਂ, ਪਹਿਲੇ ਨੇਗੇ ਰਿਸ਼ਭ ਦੇਵ। ਇਹ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਨੇ, ਇਹ ਚੀਜ਼ਾਂ ਵੀ ਜ਼ਰੂਰੀ ਨੇ। ਤੇ ਕਰੰਟ ਅਫੇਅਰ ਦੇ ਵਿੱਚੋਂ ਹੀ ਰਾਜੇ ਜੋ ਡੇਜ਼ ਨੇ, ਸਟੈਟਿਕ ਜੀਕੇ ਹੋ ਗਈ, ਤੁਹਾਡੀ ਸਟਰੋਂਗ ਹੋਣੀ ਚਾਹੀਦੀ ਹੈਗੀ। ਆ ਹਿਸਟਰੀ ਦਾ ਕੁਐਸਚਨ ਹੋ ਗਿਆ। ਇਹ ਸਾਰੀਆਂ ਚੀਜ਼ਾਂ ਜਾਣੀ ਕਿ ਤੁਹਾਨੂੰ ਯਾਦ ਕਰਨੀਆਂ ਚਾਹੀਦੀਆਂ, ਕਿਉਂਕਿ ਚਾਲੀ ਬਿਆਲੀ ਨੰਬਰ ਦਾ ਤਾਂ ਪੇਪਰ ਇਹਦੇ ਵਿੱਚੋਂ ਹੀ ਆਇਆ, ਸਟੈਟਿਕ ਜੀਕੇ। ਠੀਕ ਹੈ ਜੀ, ਸਟੈਟਿਕ ਜੀਕੇ ਹੋ ਗਈ ਤੁਹਾਡੀ ਤੇ ਹਿਸਟਰੀ ਜੀਐਸ ਹੋ ਗਈ ਤੁਹਾਡੀ ਤੇ ਤੁਹਾਡਾ ਜੋ ਆਪਾਂ ਕਹਿ ਦਈਏ ਉਹਨੂੰ ਕਰੰਟ ਅਫੇਅਰ ਹੋ ਗਏ। ਬਹੁਤ ਜ਼ਰੂਰੀ ਨੇਗੇ। ਇਹਨਾਂ ਨੂੰ ਵੈਸੇ ਹੀ ਪੜ੍ਹਦੇ ਰਿਹਾ ਕਰੋ, ਇੰਟਰਸਟਿੰਗ ਹੁੰਦੀਆਂ ਨੇ ਚੀਜ਼ਾਂ, ਪਤਾ ਲੱਗਦਾ ਰਹਿੰਦਾ ਸਮਾਜ ਦੇ ਵਿੱਚ ਕੀ ਚੱਲਦਾ ਹੈਗਾ। ਆਹ ਦੇਖੋ, ਆ ਸਾਰੇ ਸਭ ਇਹ ਕਰੰਟ ਅਫੇਅਰ ਆ। ਠੀਕ ਹੈ ਜੀ। ਤਾਂ ਇਹ ਤੋਂ ਬਾਅਦ ਹੁਣ ਆਪਾਂ ਪਹੁੰਚ ਗਏ ਆ ਵਿੱਚ ਆਪਣੇ ਪੰਜਾਬ ਦੀ ਹਿਸਟਰੀ ਦੇ ਬਾਰੇ ਪੁੱਛਿਆ। ਪੰਜਾਬ ਹਿਸਟਰੀ ਜਿਹੜੇ ਪੰਜਾਬ ਦੇ ਪੇਪਰ ਨੇ ਭਾਈ, ਉਹਦੇ ਵਿੱਚ ਬਹੁਤ ਜ਼ਰੂਰੀ ਆ, ਸੋ ਇਹਦਾ ਧਿਆਨ ਰੱਖਿਆ ਕਰੋ। ਆ ਹਾਕੀ ਦੇ ਪਲੇਅਰ ਕਿਹੜਾ ਪਿੰਡ ਪੈਦਾ ਕਰਦਾਗਾ? ਠੀਕ ਹੈ ਜੀ। ਗੁਰ ਇਤਿਹਾਸ ਦੇ ਨਾਲ ਸੰਬੰਧਿਤ ਤਾਂ ਕੁਐਸਚਨ ਪੰਜਾਬ ਦੇ ਵਿੱਚੋਂ ਆਉਣੇ ਹੀ ਆਉਣੇ ਨੇ। ਫੇਮਸ ਬੈਟਲ ਆਫ ਸਾਰਾਗੜ੍ਹੀ ਜੀ। ਠੀਕ ਹੈ ਜੀ। ਇਹ ਕੁਐਸਚਨ ਆਏ ਸੀਗੇ ਆਪਣੇ ਜੋ ਜੀਐਸ ਚ ਸੀ। ਤੇ ਮੈਥ ਰੀਜ਼ਨਿੰਗ ਸੀਗੀ ਜੋ ਆਪਾਂ ਕੁਐਸਚਨ ਪੇਪਰ ਇੰਨਾ ਹੀ ਲਿਆਂਦਾ ਤਾਂ ਕਿ ਹੁਣ ਜੋ ਸਾਰਾ ਕੁਐਸਚਨ ਪੇਪਰ ਪੜਾਂਗੇ, ਉਹ ਵੀ ਟਾਈਮ ਦਾ ਫਿਰ ਖਾਸਾ ਲੱਗ ਜਾਣਾ। ਮੈਥ ਤੇ ਰੀਜ਼ਨਿੰਗ ਆ ਜੋ ਆਪਣਾ ਕੁਆਂਟੀਟੇਟਿਵ ਐਪਟੀਟਿਊਡ, ਐਡਵਾਂਸ ਮੈਥ ਨਹੀਂ, ਕੁਆਂਟੀਟੇਟਿਵ ਐਪਟੀਟਿਊਡ ਆ ਜੋ, ਉਹਨੂੰ ਬਹੁਤ ਸਟਰੋਂਗ ਰੱਖੋ। ਰੀਜ਼ਨਿੰਗ ਆ ਜਿਹੜੀ, ਉਹਦੇ ਵਿੱਚ ਜੋ ਵੈਨ ਡਾਇਗਰਾਮ ਵਾਲੇ ਕੁਐਸਚਨ ਨੇ, ਉਹਨਾਂ ਦੀ ਕੋਸ਼ਿਸ਼ ਕਰਿਆ ਕਰੋ। ਜੋ ਬਲੱਡ ਰਿਲੇਸ਼ਨ ਆ, ਉਹ ਵਧੀਆ ਪ੍ਰਪੇਅਰ ਕਰਕੇ ਰੱਖੋ, ਕਿਉਂਕਿ ਹਰੇਕ ਇਹਦੇ ਵਿੱਚ ਹੀ ਨਹੀਂ, ਕੋਈ ਵੀ ਐਗਜ਼ਾਮ ਆਵੇਗਾ, ਚਾਹੇ ਪੰਜਾਬ ਦਾ ਚਾਹੇ ਸੈਂਟਰ ਦਾ, ਹਰੇਕ ਦੇ ਵਿੱਚੋਂ ਇਹ ਪੁੱਛੇ ਹੀ ਪੁੱਛੇ ਜਾਣੇ ਨੇਗੇ। ਵੈਨ ਡਾਇਗਰਾਮ, ਬਲੱਡ ਰਿਲੇਸ਼ਨ, ਸੀਟਾਂ ਲਾਉਣੀਆਂ ਨੇਗੇ ਕਿ ਇੱਥੇ ਬੈਠਾ ਇੱਕ ਜਣਾ, ਉੱਥੇ ਬੈਠਾ, ਇਹ ਹੋ ਗਿਆ। ਪ੍ਰੋਫਿਟ ਲਾਸ ਹੋ ਗਿਆ, ਕੁਆਂਟ ਚ ਪ੍ਰੋਫਿਟ ਲਾਸ ਹੋ ਗਿਆ, ਡੀਆਈ ਡਾਟਾ ਇੰਟਰਪ੍ਰੀਟੇਸ਼ਨ ਹੋ ਗਿਆ। ਇਦਾਂ ਦੇ ਕੁਐਸਚਨ ਬਹੁਤ ਆਉਂਦੇ ਆ। ਤੇ ਆਪਣੀ ਜੋ ਪੰਜਾਬੀ ਤੇ ਅੰਗਰੇਜ਼ੀ ਆ, ਸਾਰੇ ਕਰ ਲੈਂਦੇ ਆ। ਬੰਦਾ ਫਸਦਾ ਕਿੱਥੇ ਆ? ਸਿਨੋਨਿਮ ਐਂਟੋਨਿਮ ਚ। ਤੇ ਜੋ ਪੰਜਾਬੀ ਫਸਾਉਂਦੀ ਆ ਜਿੱਥੇ ਇੱਕ ਤਾਂ ਉਹ ਕਈ ਵਾਰ ਅਖਾਣ ਔਖਾ ਪੁੱਛ ਲੈਂਦੇ ਆ, ਉਹਦੀ ਤਿਆਰੀ ਰੱਖੋ, ਕਿਉਂਕਿ ਜਿਹੜੇ ਇਹ ਫੈਕਚੁਅਲ ਚੀਜ਼ਾਂ ਹੁੰਦੀਆਂ ਨੇ, ਇਹਦੀ ਜਾਂ ਇਹਦੀ ਪ੍ਰੈਪ ਜ਼ਿਆਦਾ ਕਰਨੀ ਪੈਂਦੀ ਹੁੰਦੀ ਹੈ ਬੱਚੇ।
ਸੋ ਇਹਦੇ ਬਾਰੇ ਧਿਆਨ ਜ਼ਰੂਰ ਰੱਖਿਓ। ਆਪਦਾ ਕੰਪਿਊਟਰ ਤੇ ਧਿਆਨ ਰੱਖੋ, ਕੰਪਿਊਟਰ ਵੈਸੇ ਚਲਾਇਆ ਕਰੋ, ਅੱਜ ਕੱਲ੍ਹ ਦੀ ਬਹੁਤ ਨੀਡ ਆ। ਜੇ ਉਹ ਤੁਸੀਂ ਚਲਾਉਂਦੇ ਰਹੋਗੇ ਤਾਂ ਉਹ ਕੁਐਸਚਨ ਤੁਹਾਡੇ ਲਈ ਬਹੁਤ ਸੌਖੇ ਹੋ ਜਾਣੇ। ਜੇ ਤੁਸੀਂ ਯੂਜ਼ ਨਹੀਂ ਕਰਦੇ ਤਾਂ ਤੁਹਾਨੂੰ ਐ ਲੱਗੂ ਵੀ ਇਹ ਪਤਾ ਨਹੀਂ ਕਿੱਥੋਂ ਪਤਾਲ ਚੋਂ ਕੱਢ ਕੇ ਕੁਐਸਚਨ ਐਗਜ਼ਾਮੀਨਰ ਨੇ ਪਾਏ ਨੇ। ਹੁਣ ਜਿਵੇਂ ਕਾਪੀ ਕਰਨ ਵਾਸਤੇ ਕੰਟਰੋਲ ਪਲੱਸ ਸੀ ਦੱਬਦੇ ਆਪਾਂ, ਹੁਣ ਜੇ ਆਪਾਂ ਚਲਾਇਆ ਹੀ ਨਹੀਂ ਹੈਗਾ ਆਪਣੇ ਲਈ ਫਿਰ ਇਹ ਤਾਂ ਆਊਟ ਆਫ ਬਾਕਸ ਚੀਜ਼ ਆ, ਨਹੀਂ ਤਾਂ ਫਿਰ ਇਹ ਬੜਾ ਹੀ ਆਸਾਨ ਕੁਐਸਚਨ ਹੈ, ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਕੁਐਸਚਨ ਆ ਰਹੇ ਹੈਗੇ। ਇਹ ਥੋੜੀ ਜਿਹੀ ਪ੍ਰੋਬਲਮ ਕਰਦਾ ਸੀ, ਉਹਨੂੰ ਇਗਨੋਰ ਕਰਿਓ। ਤੇ ਇਸ ਤਰ੍ਹਾਂ ਦੇ ਕੁਐਸਚਨ ਆ ਰਹੇ ਹੈਗੇ, ਤਾਂ ਮਤਲਬ ਇੰਸਪੈਕਟਰ ਬਣਨਾ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਇਹ ਆਪਣੇ ਪੁਰਾਣੀਆਂ ਗੱਲਾਂ ਨਹੀਂਆਂ ਵੀ ਤੂੰ ਇੰਸਪੈਕਟਰ ਲੱਗਿਆ ਜਾਂ ਕੁਛ ਡੀਸੀ ਲੱਗਿਆ, ਇਹ ਕੋਈ ਔਖੀਆਂ ਗੱਲਾਂ ਨਹੀਂ ਜੇ ਤੁਸੀਂ ਪੜ੍ਹਾਈ ਕਰਦੇ ਹੋ। ਸੋ ਆਪਦੀ ਪੜ੍ਹਾਈ ਗਾਈਜ਼ ਜਾਰੀ ਰੱਖਿਆ ਕਰੋ। ਪੜ੍ਹਾਈ ਦੇ ਨਾਲ ਜਾਣੀ ਕਿ ਇਕੱਲੀ ਨੌਕਰੀ ਨਹੀਂ, ਬੰਦਾ ਜ਼ਿੰਦਗੀ ਜੀਣਾ ਵੀ ਸਿੱਖ ਜਾਂਦਾ, ਠੀਕ ਆ। ਜ਼ਿੰਦਗੀ ਜੀਣ ਲਈ ਵੀ ਬਹੁਤ ਜ਼ਰੂਰੀ ਆ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਇੱਥੇ ਤੱਕ ਆ ਕੇ ਪਤਾ ਲੱਗ ਗਿਆ ਹੋਊਗਾ ਕਿ ਆਪਾਂ ਕਿੰਨੇ ਕੁ ਪਾਣੀ 'ਚ ਆਪਣਾ ਲੈਵਲ ਕਿੱਥੇ ਖੜਾ ਗਾ। ਜੇ ਲੈਵਲ ਕੋਈ ਨਾ, ਜੇ ਘੱਟ ਆ ਤਾਂ ਆਪਾਂ ਵਧਾ ਲਾਂਗੇ, ਜੇ ਵੱਧ ਹੈਗਾ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ ਤੇ ਓਨਾ ਟਾਈਮ ਵਧਾਉਂਦੇ ਰਹਾਂਗੇ ਜਿੰਨਾ ਟਾਈਮ ਆਪਾਂ ਸਰਕਾਰੀ ਨੌਕਰੀ ਨਹੀਂ ਲੈ ਲੈਂਦੇ। ਤੇ ਜਿਵੇਂ ਹੁਣ ਸਰਕਾਰੀ ਨੌਕਰੀਆਂ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਕਾਂਸਟੇਬਲ ਦਾ ਜੋ ਐਗਜ਼ਾਮ ਆ ਰਿਹਾ, ਇਸ ਨਾਲੋਂ ਤਾਂ ਬਹੁਤ ਆਸਾਨ ਹੁੰਦਾ ਉਹ। ਤੇ ਆਪਾਂ ਜ਼ਿੰਮੇਵਾਰੀ ਲੈਂਦੇ ਆ ਤੁਹਾਡੇ ਨੱਬੇ ਪਲੱਸ ਸਕੋਰ ਕਰਾਉਣ ਦੀ, ਜੇ ਤੁਸੀਂ ਆਪਣੇ ਸਾਡੇ ਮੁਤਾਬਕ ਚੱਲੋਗੇ। ਤੇ ਬੈਚ ਸ਼ੁਰੂ ਹੋ ਰਿਹਾ ਪੰਦਰਾਂ ਮਾਰਚ ਤੋਂ, ਜਿਹਦੀ ਫੀਸ ਆ ਗਈ ਜ਼ੀਰੋ ਫੀਸ। ਮੈਨੂੰ ਸਿਰਫ ਤੁਹਾਡੀ ਲਗਨ ਤੇ ਮਿਹਨਤ ਚਾਹੀਦੀ ਹੈ। ਤੇ ਸੀ ਟੈਟ ਦਾ ਜੋ ਬੈਚ ਹੈ ਵੀਹ ਮਾਰਚ ਤੋਂ ਸ਼ੁਰੂ ਹੋ ਰਿਹਾ ਹੈਗਾ। ਸੋ ਕਲਾਸਾਂ ਜ਼ਰੂਰ ਲਗਾਇਓ। ਹਰ ਰੋਜ਼ ਤੁਹਾਨੂੰ ਛੇ ਵਜੇ ਪੰਜਾਬ ਪੁਲਿਸ ਦੀ ਤੇ ਅੱਠ ਵਜੇ ਸੀ ਟੈਟ ਦੀ ਕਲਾਸ ਮਿਲ ਜਾਇਆ ਕਰੇਗੀ। ਸੀ ਟੈਟ ਦੇ ਤਿੰਨੋਂ ਮੀਡੀਅਮ ਚਲਾਵਾਂਗੇ। ਪੰਜਾਬ ਪੁਲਿਸ ਦੇ ਪੰਜਾਬੀ ਮੀਡੀਅਮ ਦੇ ਵਿੱਚ ਹੀ ਹੁੰਦਾ, ਜਿਵੇਂ ਕਿ ਤੁਹਾਨੂੰ ਪਤਾ, ਨਾਲ ਇੰਗਲਿਸ਼ ਮੀਡੀਅਮ ਵੀ ਚਲਾ ਦਾਂਗੇ। ਪੰਜਾਬੀ ਤੇ ਇੰਗਲਿਸ਼ ਦੋਨਾਂ ਚੱਲੂਗਾ। ਸੋ ਐਨਰੋਲ ਜ਼ਰੂਰ ਕਰਿਓ ਇਦਾਂ ਦੀਆਂ ਇਨਫੋਰਮੇਟਿਵ ਵੀਡੀਓ ਲਈ। ਜੇ ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ। ਜੋ ਤਿਆਰੀ ਕਰਨਾ, ਫ੍ਰੀ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ। ਜੇਕਰ ਸਾਡੇ ਨਾਲ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਅਗਲੀ ਵਾਰ ਮਿਲਾਂਗੇ ਇਦਾਂ ਦੀਆਂ ਇਨਫੋਰਮੇਟਿਵ ਵੀਡੀਓ ਨਾਲ, ਉਦੋਂ ਤੱਕ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ। Thank you, ਧੰਨਵਾਦ।